ਪੰਜਾਬ ਦੇ ਵਿੱਚ ਝੋਨੇ ਦੀ ਪਨੀਰੀ ਦੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਝੋਨੇ ਦੀ ਪਨੀਰੀ ਬੀਜੀ ਵੀ ਜਾ ਰਹੀ ਹੈ। ਇਸ ਸਾਲ ਜਿਹੜੀਆਂ ਰੁਝਾਨ ਦੇਖਣ ਨੂੰ ਮਿਲ ਰਿਹਾ ਹੈ, ਅਗੇਤਾ ਝੋਨਾ ਲੱਗਣ ਕਰਕੇ ਪੀਲੀ ਪੂਸਾ, ਪੂਸਾ 44 ਜਾਂ ਹਾਈਬ੍ਰਿਡ ਕਿਸਮਾਂ ਜਿਹੜੀਆਂ ਵੱਧ ਸਮਾਂ ਲੈਂਦੀਆਂ ਨੇ, ਉਹਨਾਂ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ। ਖਾਸ ਕਰਕੇ ਇਹ ਕਿਸਮਾਂ ਪੰਜਾਬ ਦੇ ਵਿੱਚ ਬੈਨ ਨੇ, ਮਿਲ ਵੀ ਨਹੀਂ ਰਹੀਆਂ, ਪਰ ਦੂਸਰੇ ਰਾਜ ਹਰਿਆਣੇ ਜਾਂ ਰਾਜਸਥਾਨ ਦੇ ਦੂਰ ਖੇਤਰਾਂ ਤੋਂ ਵੀ ਲਿਆ ਕੇ ਕਿਸਾਨ ਇਹ ਬਿਜਾਈ ਕਰ ਰਹੇ ਹਨ। ਹੋ ਸਕਦਾ ਕਿ ਮੰਡੀ ਵੇਲੇ ਸਮੱਸਿਆ ਜ਼ਰੂਰ ਆ ਸਕਦੀ ਹੈ। ਹਾਈਬ੍ਰਿਡ ਝੋਨਾ ਤਕਰੀਬਨ ਪੰਜਾਬ ਦੇ ਸਾਰੇ ਖਿੱਤਿਆਂ ਦੇ ਵਿੱਚੋਂ ਬੈਨ ਕੀਤਾ ਹੋਇਆ ਹੈ। ਪਿਛਲੇ ਸਾਲ ਉਹ ਕਿਸਮਾਂ ਹਾਈਬ੍ਰਿਡ ਸਨ, ਇਸ ਸਾਲ ਉਹਨਾਂ ਨੂੰ ਨਾਰਮਲ ਕਹਿ ਕੇ ਕਿਸਾਨਾਂ ਨੂੰ ਵੇਚਿਆ ਜਾ ਰਿਹਾ ਹੈ ਤੇ ਹੋ ਸਕਦਾ ਕਿ ਮੰਡੀ ਵੇਲੇ ਸਮੱਸਿਆ ਵੀ ਦੇਖਣ ਨੂੰ ਮਿਲ ਸਕਦੀ ਹੈ। ਤੇ ਦੂਸਰੀ ਤਰਫ 5 ਮਈ ਨੂੰ ਹਾਈ ਕੋਰਟ ਦੇ ਵਿੱਚ ਕੇਸ ਹੈ ਕਿ ਪੂਸਾ 44 ਅਤੇ ਹਾਈਬ੍ਰਿਡ ਬੀਜ ਸਾਨੂੰ ਲਗਾਉਣ ਦਿੱਤਾ ਜਾਵੇ। ਹੋ ਸਕਦਾ ਕਿ ਇਹਦੇ ਵਿੱਚ ਪੂਸੇ 44 ਤੇ ਤਾਂ ਬੈਨ ਹਾਈ ਕੋਰਟ ਵੀ ਸ਼ਾਇਦ ਨਾ ਖੋਲ੍ਹੇ। ਹਾਈਬ੍ਰਿਡ ਜਿਹੜਾ ਝੋਨਾ ਹੈ, ਕੁਝ ਕੁ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਲਗਾਉਣ ਦੀ ਆਗਿਆ ਦਿੱਤੀ ਜਾ ਸਕਦੀ ਹੈ, ਕਿਉਂਕਿ ਜਿਨ੍ਹਾਂ ਖੇਤਰਾਂ ਦੇ ਵਿੱਚ ਪਾਣੀ ਮਾੜਾ ਹੈ, ਉੱਥੇ ਪੰਜਾਬ ਦੀਆਂ ਕੋਈ ਬਹੁਤੀਆਂ ਚੰਗੀਆਂ ਕਿਸਮਾਂ ਨਹੀਂ ਹਨ ਜਿਹੜੀਆਂ ਕਿ ਮਾੜੇ ਪਾਣੀ ਦੇ ਵਿੱਚ ਵੱਧ ਝਾੜ ਦਿੰਦੀਆਂ ਨੇ। ਹਾਈਬ੍ਰਿਡ ਉੱਥੇ ਵੱਧ ਝਾੜ ਦਿੰਦਾ ਹੈ। ਹੋ ਸਕਦਾ ਕਿ ਉਹਨਾਂ ਖੇਤਰਾਂ ਦੇ ਵਿੱਚ ਸਰਕਾਰ ਇਜਾਜ਼ਤ ਹਾਈਬ੍ਰਿਡ ਝੋਨੇ ਨੂੰ ਦੇ ਦੇਵੇ, ਬਾਕੀ ਖੇਤਰਾਂ ਦੇ ਵਿੱਚ ਨਹੀਂ। ਤੇ ਪੰਜਾਬ ਦੇ ਵਿੱਚ ਅਗੇਤਾ ਝੋਨਾ ਹੋਣ ਕਰਕੇ ਪੂਸਾ 44 ਜਾਂ ਲੰਬੇ ਸਮੇਂ ਵਾਲੀਆਂ ਕਿਸਮਾਂ ਦਾ ਰੁਝਾਨ ਵੱਧ ਦੇਖਣ ਨੂੰ ਮਿਲ ਰਿਹਾ ਹੈ। ਦੂਸਰੀ ਤਰਫ ਹਰਿਆਣੇ ਦੇ ਲੋਕ ਆਪਣਾ 126 ਜਾਂ 131 ਜਾਂ 132 ਆਪਣੇ ਲੁਧਿਆਣੇ ਯੂਨੀਵਰਸਿਟੀ ਦੇ ਵਿੱਚੋਂ ਲੈਣ ਆ ਰਹੇ ਹਨ ਤੇ ਪੰਜਾਬ ਦੇ ਵੱਧ ਸਮੇਂ ਵਾਲੀਆਂ ਕਿਸਮਾਂ ਰਾਜਸਥਾਨ ਜਾਂ ਹਰਿਆਣੇ ਦੇ ਵਿੱਚੋਂ ਲੈਣ ਜਾ ਰਹੇ ਹਨ। ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਕਿਹੜੀਆਂ ਕਿਸਮਾਂ ਇਸ ਸਾਲ ਝੋਨੇ ਦੀਆਂ ਬੀਜ ਰਹੇ ਹਨ। ਸਮੱਸਿਆ ਇਹ ਹੈ ਕਿ ਹਾਈਬ੍ਰਿਡ ਝੋਨੇ ਨੂੰ ਦੂਸਰਾ ਝੋਨਾ ਦੱਸ ਕੇ ਇਸ ਸਾਲ ਵੱਡੇ ਪੱਧਰ ਤੇ ਵੇਚਿਆ ਜਾ ਰਿਹਾ ਹੈ ਤੇ ਮਹਿੰਗਾ ਵੀ 180 ਰੁਪਈਏ, 200 ਰੁਪਈਏ ਕਿੱਲੋ ਤੱਕ ਵੀ ਬੀਜ ਵਿਕ ਰਹੇ ਹਨ।